ਸਤਿ ਸ਼੍ਰੀ ਅਕਾਲ ਜੀ, welcome ਆ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Varinder Singh Kotli. ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਅਸੀਂ ਬਣਾ ਰਹੇ ਹਾਂ ਕੜਾਹੀ ਪਨੀਰ ਤੇ ਤੇਲ ਨੂੰ ਕਰ ਲਿਆ ਸੀ ਗਰਮ ਤੇ ਇਹਦੇ ਵਿੱਚ ਆਪਾਂ ਪਿਆਜ਼ ਤੇ ਫਰਾਈ ਕਰਾਂਗੇ। ਚਾਰ ਤੋਂ ਪੰਜ ਪਿਆਜ਼ ਲਏ ਨੇ ਕਿਉਂਕਿ ਮੈਂ ਥੋੜਾ ਜ਼ਿਆਦਾ ਬਣਾਵਾਂਗੀ, ਕਿਲੋ ਤੋਂ ਲਾਗੇ ਛਾਗੇ ਆ, ਇਸ ਕਰਕੇ ਪਿਆਜ਼ਾਂ ਨੂੰ ਆਪਾਂ ਫਰਾਈ ਕਰਾਂਗੇ ਤੇ ਨਾਲ ਹੀ ਅਦਰਕ ਕਰਾਂਗੇ ਫਰਾਈ। ਦੋ ਪੀਸ ਕਰਕੇ ਪਾਤਾ ਅਦਰਕ ਵੀ, ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਨਾ ਹੈ। ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਤਾਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਸਾਰੇ ਪਾਸੇ ਆਪਾਂ ਪਿਆਜ਼ਾਂ ਨੂੰ ਫਰਾਈ ਕਰਾਂਗੇ, ਲਸਣ ਨੂੰ ਵੀ, ਸੌਰੀ ਅਦਰਕ ਨੂੰ ਵੀ ਚੰਗੀ ਤਰ੍ਹਾਂ ਫਰਾਈ ਕਰਾਂਗੇ। ਤਿੰਨ ਤੋਂ ਚਾਰ ਮਿੰਟ ਲੱਗਣਗੇ ਇਹਨਾਂ ਨੂੰ ਫਰਾਈ ਕਰਨ ਵਾਸਤੇ, ਕਿਉਂਕਿ ਤੇਲ ਚੰਗੀ ਤਰ੍ਹਾਂ ਗਰਮ ਹੋਇਆ ਹੋਵੇਗਾ ਤੇ ਬਹੁਤ ਜਲਦੀ ਫਰਾਈ ਹੋ ਜਾਣਗੇ। ਸਾਡੇ ਵਿੱਚੋਂ ਵੀ ਚੰਗੀ ਤਰ੍ਹਾਂ ਫਰਾਈ ਕਰਨਾ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਫਰਾਈ ਕਰਕੇ ਫਿਰ ਅਸੀਂ ਇਹਦਾ ਪੇਸਟ ਬਣਾਵਾਂਗੇ। ਇਸ ਤਰ੍ਹਾਂ ਜਿਹੜਾ shahi paneer ਹੈ ਬਹੁਤ ਸਵਾਦ ਬਣਦਾ ਹੈ। ਜੀ ਅਸੀਂ ਪਿਆਜ਼ਾਂ ਨੂੰ ਹੋ ਗਏ ਸਾਡੇ ਫਰਾਈ ਤੇ ਹੁਣ ਅਸੀਂ ਇਹਨਾਂ ਨੂੰ ਕੱਢ ਲਾਂਗੇ ਬਾਹਰ ਤੇ ਅਦਰਕ ਵੀ ਬਾਹਰ ਕੱਢ ਲਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ, ਤਿੰਨ ਟਮਾਟਰ ਪਾਵਾਂਗੇ। ਟਮਾਟਰ ਨੂੰ ਧੋ ਕੇ ਸੁਕਾ ਲਿਆ ਚੰਗੀ ਤਰ੍ਹਾਂ। ਸਾਰੇ ਪਾਸੇ ਚੰਗੀ ਤਰ੍ਹਾਂ ਪਕਾਉਣਾ, ਨਾਲੇ ਮਿਰਚਾਂ ਤੇ ਲਸਣ ਉਹ ਵੀ ਵਿੱਚ ਪਾ ਦਾਂਗੇ। ਉਹਨਾਂ ਨੂੰ ਫਰਾਈ ਕਰ ਲਾਂਗੇ। ਮਿਰਚਾਂ ਨੂੰ ਥੋੜ੍ਹਾ ਟਾਈਮ ਲੱਗਣਾ ਤੇ ਲਸਣ ਨੂੰ ਵੀ ਥੋੜ੍ਹਾ ਟਾਈਮ ਲੱਗਣਾ। ਹਿਲਾਉਣਾ ਸਾਰੇ ਚੰਗੀ ਤਰ੍ਹਾਂ, ਸਾਰੇ ਚੰਗੀ ਤਰ੍ਹਾਂ ਫਰਾਈ ਹੋ ਜਾਣ। ਲੋ ਜੀ, ਸਾਡੇ ਟਮਾਟਰ ਹੋ ਗਏ ਨੇ ਫਰਾਈ ਤੇ ਆਪਾਂ ਲਸਣ ਤੇ ਮਿਰਚਾਂ ਪਹਿਲਾਂ ਕੱਢ ਲਈਆਂ ਨੇ ਤੇ ਹੁਣ ਆਪਾਂ ਕੱਟ ਲਈਏ ਪਨੀਰ, ਕਿਉਂਕਿ ਪਨੀਰ ਵੀ ਆਪਾਂ ਫਰਾਈ ਕਰਾਂਗੇ। ਆਪਣੇ ਹਿਸਾਬ ਨਾਲ ਤੁਸੀਂ ਜਿਹੜੇ ਜਿਹੜੇ ਪੀਸ ਰੱਖਣੇ ਨੇ ਉਸ ਹਿਸਾਬ ਨਾਲ ਕੱਟ ਸਕਦੇ ਹੋ। ਤੇ ਮੇਰਾ ਅੱਧਾ ਕਿਲੋ ਤੋਂ ਉੱਪਰ, ਯਾਨੀ ਕਿਲੋ ਦੇ ਲਾਗੇ ਛਾਗੇ ਪਨੀਰ ਹੈ। ਲਓ ਜੀ, ਅਸੀਂ ਪਨੀਰ ਵੀ ਫਰਾਈ ਕਰ ਰਹੇ ਹਾਂ, ਨਾਲ ਨਾਲ ਕੱਟ ਲਿਆ ਸਾਰਾ। ਤੇ ਹੁਣ ਆਪਾਂ ਕੱਟ ਲਈਏ ਸ਼ਿਮਲਾ ਮਿਰਚ, ਇੱਕ ਦੋ ਸਬਜ਼ੀਆਂ ਵਿੱਚ ਪਾ।
ਗੋਭੀ ਔਰ ਪਿਆਜ਼ ਫਰਾਈ ਹੋ ਗਏ ਨੇ ਤੇ ਹੁਣ ਅਸੀਂ ਇਹਦੀ ਕਰਾਂਗੇ ਗ੍ਰੇਵੀ ਤਿਆਰ। ਤੇਲ ਪਾਤਾ ਹੈ ਵਿੱਚ ਗਰਮ ਹੋਣਾ, ਤੇ ਤੇਲ ਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ। ਵਿੱਚ ਜੋ ਵੀ ਰਹਿ ਗਿਆ ਕੱਢ ਲਾਂਗੇ ਬਾਹਰ ਕੋ। ਪਨੀਰ ਵੀ ਫਰਾਈ ਕੀਤਾ, ਸਬਜ਼ੀ ਵੀ ਫਰਾਈ ਕੀਤੀ ਇਹਦੇ ਵਿੱਚ ਸਾਰੀ, ਤੇ ਮੈਨੂੰ ਤੇਲ ਥੋੜ੍ਹਾ ਲੱਗਾ, ਇਸ ਕਰਕੇ ਆਪਾਂ ਤੇਲ ਹੋਰ ਵਿੱਚ ਪਾ ਲਿਆ। ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਜਿਹੜਾ ਟਾਈਮ ਸਾਡਾ ਤੇਲ ਗਰਮ ਹੋ ਰਿਹਾ ਤੇ ਓਨਾ ਟਾਈਮ ਆਪਾਂ ਮੈਂ ਇਕੱਠੇ ਕਰ ਲਏ ਬੰਦ ਗੋਭੀ, ਪਿਆਜ਼ ਤੇ ਸ਼ਿਮਲਾ ਮਿਰਚ, ਤੇ ਆਪਣਾ ਪੇਸਟ ਵੀ ਬਣ ਕੇ ਤਿਆਰ ਹੋ ਗਿਆ। ਕਰ ਲਿਆ ਗ੍ਰੈਂਡ, ਤੇ ਸਾਡਾ ਤੇਲ ਵੀ ਗਰਮ ਹੈ, ਤੇ ਇਹਦੇ ਵਿੱਚ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ ਤੇ ਪਾਵਾਂਗੇ ਥੋੜ੍ਹੀ ਜਿਹੀ ਹਿੰਗ। ਤੜਕਾ ਭੁੱਜ ਰਿਹਾ ਤੇ ਅਸੀਂ ਕਰ ਲਈਏ ਮਸਾਲਾ ਤਿਆਰ ਵਿੱਚ ਪਾਉਣ ਵਾਸਤੇ। ਨਮਕ, ਹਲਦੀ, ਲਾਲ ਮਿਰਚ ਤੇ ਵਿੱਚ ਮਸਾਲਾ ਪਾ ਕੇ, ਪਾਣੀ ਪਾ ਕੇ ਇਹਨਾਂ ਨੂੰ ਘੋਲ ਲਿਆ ਤੇ ਆਪਾਂ ਤੜਕਾ ਚੰਗੀ ਤਰ੍ਹਾਂ ਭੁੰਨਾਂਗੇ। ਤੇ ਪਾਣੀ ਜਿੰਨੀ ਕੁ ਸਾਨੂੰ ਜ਼ਰੂਰਤ ਹੈ, ਉਸ ਹਿਸਾਬ ਨਾਲ ਆਪਾਂ ਪਾਣੀ ਪਾਵਾਂਗੇ।
ਲਓ ਜੀ, ਸਾਡਾ ਬਣ ਕੇ ਹੋ ਗਿਆ ਰੈਡੀ। ਤੇ ਅਸੀਂ ਇਹਦੇ ਵਿੱਚ ਪਾਵਾਂਗੇ ਪਨੀਰ ਤੇ ਇਸ ਨੂੰ ਭੁੰਨਾਂਗੇ, ਰਿੰਨਾਂਗੇ। ਤੇ ਨਾਲ ਹੀ ਪਾਤੀ ਆਪਾਂ ਸ਼ਿਮਲਾ ਮਿਰਚ, ਪਿਆਜ਼ ਔਰ ਬੰਦ ਗੋਭੀ ਜੋ ਫਰਾਈ ਕੀਤੀ ਸੀ ਉਹ ਵਿੱਚ ਪਾਤਾ। ਤੇ ਥੋੜ੍ਹਾ ਜਿਹਾ ਲਗਾਵਾਂਗੇ ਸੇਕ ਆਪਾਂ ਇਹਨੂੰ ਹੋਰ। ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਕਰਨਾ ਸਬਸਕ੍ਰਾਈਬ। ਲਓ ਜੀ, ਸਾਡਾ ਪਨੀਰ ਬਣ ਕੇ ਹੋ ਗਿਆ ਰੈਡੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਧਨੀਆ। ਹਰਾ ਧਨੀਆ ਮੈਂ ਕੱਟ ਲਿਆ ਸੀਗਾ। ਆਓ ਜੀ, ਤੁਹਾਨੂੰ ਹੁਣ ਆਪਾਂ ਦਿਖਾਵਾਂਗੇ ਗਿਫਟ ਜੋ ਮਿਲੇ ਆ। ਦੋ ਗਿਫਟ ਮਿਲੇ ਸੀ ਭਾਜੀ ਨੂੰ ਤੇ ਤੁਹਾਨੂੰ ਦਿਖਾਉਂਦੇ ਆ। ਤੇ ਆਪਾਂ ਦੀਵਾਲੀ ਤੇ ਕੀ ਲਿਆਂਦਾ ਉਹ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਲਿਆਂਦੀ ਹੈ ਲੋਹੇ ਦੀ ਕੜਾਹੀ। ਭਾਜੀ ਦੀ ਬਹੁਤ ਦਿਨ ਦਿਨਾਂ ਦੀ ਗੱਲ ਕਰ ਰਹੇ ਸੀ, ਕਹਿੰਦੇ ਲੋਹੇ ਦੀ ਕੜਾਹੀ ਲੈ ਕੇ ਆਉਣੀ ਆ, ਉਹਦੇ ਵਿੱਚ ਸਬਜ਼ੀਆਂ ਦਾਲਾਂ ਬਣਾ ਕੇ ਖਾਣੀਆਂ। ਸਾਡੀ ਲੋਹੇ ਦੀ ਕੜਾਹੀ ਆ ਤੇ ਅਸੀਂ ਇਹਦੇ ਵਿੱਚ ਕੁਝ ਨਹੀਂ ਬਣਾਇਆ। ਤੇ ਢੱਕਣ ਹੈ, ਢੱਕਣ ਸਾਨੂੰ ਇਹਦੇ ਵੱਡਾ ਨਹੀਂ ਮਿਲਿਆ, ਇਸ ਕਰਕੇ ਸਾਨੂੰ ਇਹ ਲਿਆਉਣਾ ਪਿਆ। ਤੇ ਹੁਣ ਤੁਹਾਨੂੰ ਦਿਖਾਵਾਂਗੇ ਜੋ ਗਿਫਟ ਮਿਲੇ ਆ। ਆਹ ਵਾਲਾ ਗਿਫਟ ਮਿਲਿਆ, ਕੱਪ ਨੇ ਚਾਰ, ਗਿਫਟ ਲਿਖਿਆ ਹੋਇਆ ਕੱਪਾਂ ਤੇ। ਤੇ ਸੈਕਿੰਡ ਗਿਫਟ ਤੁਹਾਨੂੰ ਦਿਖਾਉਂਦੇ ਆ। ਸੈਕਿੰਡ ਗਿਫਟ ਤੁਹਾਨੂੰ ਦਿਖਾਵਾਂਗੇ, ਇਹ ਮਿਲੀ ਆ ਥਰਮੋਸ, ਬਿਜਲੀ ਤੇ ਜਿਹੜੀ ਚਾਹ ਬਣਦੀ ਆ, ਇਹ ਵਾਲੀ ਆ। ਅਸੀਂ ਇਹ ਵੀ ਟਰਾਈ ਕਰਕੇ ਵੇਖਾਂਗੇ ਕਿੱਦਾਂ ਦੀ ਇਹ 'ਚ ਚਾਹ ਬਣਦੀ ਆ। ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਸਾਡੀ ਥਰਮੋਸ ਹੈ, ਇਹਦੀ ਪੈਕਿੰਗ ਨਹੀਂ ਖੋਲ੍ਹੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਦੱਸਣਾ ਤੁਹਾਨੂੰ ਸਾਡਾ ਬਲੌਗ ਕਿੱਦਾਂ ਦਾ ਲੱਗਿਆ, ਸ਼ੌਪ ਜਿਹੜਾ ਗਿਫਟ ਮਿਲਿਆ ਕਿੱਦਾਂ ਦਾ ਲੱਗੇ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਬਲੌਗ 'ਚ। ਵਾਹਿਗੁਰੂ ਜੀ ਤੁਹਾਨੂੰ ਇੱਦਾਂ ਹੀ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਬਾਏ ਬਾਏ, thank you, ਸ਼ੁਕਰੀਆ, ਮਿਹਰਬਾਨੀ।